ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਬਲਾਊਜ਼ ਦਿਖਾਉਂਦੇ ਹਾਂ। ਦੇਖੋ, ਅਸੀਂ ਇਹ ਦੀਦੀ ਦਾ ਬਲਾਊਜ਼ ਬਣਾਇਆ ਤੇ ਉਹਨਾਂ ਦੇ ਦੋ ਬਲਾਊਜ਼ ਇੱਕੋ ਜਿਹੇ, ਤੇ ਇਹਦਾ ਅਸੀਂ 47 ਜੋੜ ਥੱਲਿਓ ਲਾਏ ਆ ਤੇ ਦੋ ਉਲਟੇ ਤੇ ਦੋ ਸਿੱਧੇ ਦਾ ਅਸੀਂ ਬਾਰਡਰ ਬਣਾਇਆ ਦੇਖੋ। ਤੇ ਪੰਜ ਜੋੜ ਅਸੀਂ ਉੱਪਰੋਂ ਵਧਾਏ 10 ਕੁੰਡੇ ਤੇ 5 ਇੰਚ ਦਾ ਬਾਰਡਰ ਅਸੀਂ ਇਹ ਬਣਾਇਆ ਹੋਇਆ ਦੇਖੋ। ਤੇ ਇਹਦੇ ਅਸੀਂ ਇਹ ਕਰੋਸ਼ੀਆ ਲਾਇਆ ਦੇਖੋ, ਮੋਢਿਆਂ ਤੇ ਵੀ ਤੇ ਗਲੇ ਤੇ ਵੀ ਕਰੋਸ਼ੀਆ ਲਾਇਆ ਤੇ ਇੱਧਰ ਵੀ ਮੋਢੇ ਤੇ ਕਰੋਸ਼ੀਆ ਲਾਇਆ। ਹੁਣ ਤੁਹਾਨੂੰ ਦੂਜਾ ਦਾ ਪਾਸਾ ਦਿਖਾਉਂਦੇ ਦੇਖੋ। ਤੇ ਜੇ ਤੁਸੀਂ ਸਾਨੂੰ ਬਣਵਾਉਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਜੇ ਇਸੇ ਕਲਰ ਦੇ ਵਿੱਚ ਬਣਾਉਣਾ ਤਾਂ ਇਸੇ ਕਲਰ ਦਾ ਹੀ ਕਰ ਸਕਦੇ ਹੋ, ਹੋਰ ਕਲਰ ਦੇ ਵਿੱਚ ਬਣਾਉਣਾ ਤਾਂ ਵੀ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ। ਤੇ ਜੇ ਤੁਸੀਂ ਦੋ ਕਲਰ ਦਾ ਇਹ ਡਿਜ਼ਾਈਨ ਵੀ ਇਹ ਬੁਣਤੀ ਦਾ ਦੋ ਕਲਰ ਦਾ ਨਹੀਂ ਬਣਾਉਣਾ ਤੁਸੀਂ ਤੇ ਇੱਕ ਕਲਰ ਦਾ ਬਣਾਉਣਾ ਤੇ ਤਾਂ ਵੀ ਸਾਨੂੰ ਆਰਡਰ ਕਰ ਸਕਦੇ ਹੋ, ਇਹੀ ਡਿਜ਼ਾਈਨ ਪਾਉਣਾ ਹੋਵੇ ਤੇ ਕਲਰ ਇੱਕ ਕਰਨਾ ਹੋਵੇ, ਠੀਕ ਹੈ ਜੀ। ਤੇ ਇਹ ਦੋ ਬਲਾਊਜ਼ ਦੀਦੀ ਦੇ ਇੱਕੋ ਜਿਹੇ ਤੇ ਇੱਕ ਸਕੀਵੀ ਵੀ ਬਣ ਗਈ ਹੈ, ਬਸ ਉਹਦੀ ਸਿਲਾਈ ਕਰਨ ਵਾਲੀ ਹੈ ਸਕੀਵੀ ਦੀ, ਤੇ ਥੋੜ੍ਹੀ ਜਿਹੀ ਕਢਾਈ ਕਰਨ ਵਾਲੀ ਹੈ ਉਹ 'ਤੇ। ਤੇ ਦੂਜਾ ਬਲਾਊਜ਼ ਤੁਹਾਨੂੰ ਦਿਖਾਉਂਦੇ ਆ ਦੇਖੋ, ਦੂਜਾ ਆਪਾਂ ਸ਼ੁਰੂ ਕਰ ਲਿਆ ਦੇਖੋ, ਅਗਲਾ ਪਾਸਾ ਇਹਦਾ ਸ਼ੁਰੂ ਕਰ ਲਿਆ ਦੇਖੋ, ਇਸ ਤਰ੍ਹਾਂ ਦਾ ਬਾਰਡਰ ਤੇ ਇਹਨਾਂ ਆਪਾਂ ਇਹ ਬਣਾ ਲਿਆ ਦੇਖੋ। ਤੇ ਬਾਰਡਰ ਆਪਾਂ 11 ਨੰਬਰ ਤੇ ਬਣਾਇਆ, ਉੱਪਰੋਂ ਆਪਾਂ 10 ਨੰਬਰ ਤੇ ਬਣਾਉਣੇ ਆ। ਤੇ ਜੇ ਤੁਸੀਂ ਵੀ ਬਣਵਾਉਣਾ ਹੋਵੇ ਤਾਂ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋ। ਤੇ ਫਿਰ ਆਪਾਂ ਉਹਦੇ ਦੂਜੇ ਦੀਦੀ ਦੇ ਫੇਰ ਬਣਾਵਾਂਗੇ ਬਾਕੀ। ਤੇ ਹੁਣ ਅਸੀਂ ਸੂਟ ਪੇਂਟ ਕਰਾਂਗੇ ਦੀਦੀ ਦਾ, ਤੇ ਉਹਦੇ ਸੂਟ ਵੀ ਇਹ ਪੇਂਟ ਕਰਨ ਵਾਲੇ ਦੀਦੀ ਦੇ, ਬਲਾਊਜ਼, ਸਕੀਵੀਆਂ, ਜੈਕਟਾਂ ਵੀ ਹੈ। ਤੇ ਜੇ ਤੁਹਾਨੂੰ ਇਹ ਪਸੰਦ ਆਇਆ, ਸਾਡੀ ਵੀਡੀਓ ਪਸੰਦ ਆਈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਨੂੰ ਆਰਡਰ ਵੀ ਤੁਸੀਂ ਕਰਿਓ ਸਕੀਵੀ ਬਲਾਊਜ਼ ਜੈਕਟ ਦੇ ਤੇ ਸੂਟ ਪੇਂਟ, ਸੂਟ ਕਢਾਈ ਦੇ ਵੀ ਆਰਡਰ ਕਰਿਓ। ਤੇ ਬਲਾਊਜ਼ ਤੁਹਾਨੂੰ ਕਿਹੋ ਜਿਹਾ ਲੱਗਿਆ ਸਾਨੂੰ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।